ਹੋਲਾ ਮਹੱਲਾ, ਉਹ اک ਐਸਾ ਤਿਉਹਾਰ ਆ ਜਿਹੜਾ ਸਿੱਖ ਪੰਥ ਸਮੁੱਚੇ ਤੌਰ ਦੇ ਉੱਤੇ ਕੋਨੇ-ਕੋਨੇ ਤੋਂ ਆ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਵੀ ਹੁੰਦਾ ਔਰ ਵੱਡੇ ਅੰਮ੍ਰਿਤ ਸੰਚਾਰ ਵੀ ਹੁੰਦੇ ਆ। ਤੇ ਅਕਸਰ ਦੇਖਣ ਵਿੱਚ ਆਇਆ ਕਿ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲ ਇੱਕ ਐਸੀ ਘਟਨਾ ਉੱਥੇ ਵਾਪਰ ਗਈ ਜਿਹਨੇ ਸਾਰਿਆਂ ਨੂੰ ਬਹੁਤ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਇਹ ਹੋਲਾ ਮਹੱਲਾ ਸਤਿਗੁਰੂ ਜੀ ਨੇ, ਜਿਹੜੀਆਂ ਰੂਹਾਂ ਮਾਨਸਿਕ ਤੌਰ ਤੇ ਤਕੜੀਆਂ ਹੁੰਦੀਆਂ, ਉਹ ਸਰੀਰਕ ਤੌਰ ਤੇ ਵੀ ਤਕੜੀਆਂ ਹੁੰਦੀਆਂ। ਜਿੰਨਾ ਚਿਰ ਸਰੀਰ ਨਹੀਂ ਤਕੜਾ, ਓਨਾ ਚਿਰ ਮਾਨਸਿਕ ਤੌਰ ਤੇ ਵਿਅਕਤੀ ਜਿਹੜਾ ਆ, ਉਹ ਉਸ ਪੱਧਰ ਤੇ ਨਹੀਂ ਵਿਚਰ ਸਕਦਾ। ਸੋ ਸਤਿਗੁਰਾਂ ਨੇ ਰਿਸ਼ਟ ਪੁਸ਼ਟ ਤੌਰ ਤੇ ਗੱਤਕੇ ਦੇ ਜੌਹਰ ਇਹ ਮਹੱਲੇ ਦੇ ਰੂਪ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤੇ ਸੀ। ਅੱਜ ਵੀ ਇਹ ਪਰੰਪਰਾ ਸੁਰਜੀਤ ਆ। ਉਹ ਮਹੱਲਾ ਜਾ ਕੇ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ ਉਹ ਜਾ ਕੇ ਸਮਾਪਤੀ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਗੱਤਕੇ ਦੇ ਜਿਹੜੇ ਉਹ ਜੌਹਰ ਵੀ ਦਿਖਾਲਦੀਆਂ ਔਰ ਗੱਤਕਾ ਖੇਡਦੇ ਵੀ ਆ। ਸੋ ਸੰਗਤਾਂ ਦੀ ਵੱਡੇ ਪੱਧਰ ਤੇ ਆਮਦ ਹੁੰਦੀ ਆ। ਮੈਂ ਨਿਮਰਤਾ ਸਹਿਤ ਅੱਜ ਧਰਮ ਪ੍ਰਚਾਰ ਕਮੇਟੀ ਨੇ ਸਮੁੱਚੇ ਤੌਰ ਤੇ ਫੈਸਲਾ ਕੀਤਾ ਕਿ ਉਸ ਹੋਲੇ ਮਹੱਲੇ ਨੂੰ ਧਾਰਮਿਕ ਪਰੰਪਰਾਵਾਂ ਦੇ ਅਨੁਕੂਲ ਮਨਾਇਆ ਜਾਵੇ। ਇਹ ਨਹੀਂਗਾ ਵੀ ਆਪਾਂ ਜਾਈਏ ਤੇ ਮੇਲੇ ਦੇ ਰੂਪ ਵਿੱਚ ਮਨਾਈਏ। ਬੱਚਿਆਂ ਨੂੰ ਵੀ ਸਤਿਕਾਰ ਸਹਿਤ ਉਹਨਾਂ ਨੂੰ, ਉਹਨਾਂ ਦੀ ਭਾਵਨਾ ਨੂੰ ਵੀ ਨਮਸਕਾਰ ਕਰਦੇ ਆ, ਉਹਨਾਂ ਦੀ ਆਸਥਾ ਨੂੰ ਵੀ ਨਮਸਕਾਰ ਕਰਦੇ ਆ। ਉੱਥੇ ਜਾਓ ਗੁਰੂ ਕੇ ਸਿੱਖ, ਗੁਰੂ ਕੇ ਸਿੱਖ ਕਹਿਣ ਤੋਂ ਭਾਵ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਜੇ ਟਰੈਕਟਰਾਂ ਤੇ ਪਹਿਲਾਂ ਤਾਂ ਵੱਡੇ ਪੱਧਰ ਤੇ ਡੈਕ ਨਾ ਲਾਓ, ਛੋਟੇ ਪੱਧਰ ਤੇ ਜੇ ਲਾਏ ਵੀ ਆ ਤੇ ਸਤਿਨਾਮ ਵਾਹਿਗੁਰੂ ਦਾ ਜਾਂ ਗੁਰਸ਼ਬਦ ਜਾਂ ਕੀਰਤਨ ਰੂਪ ਦੇ ਵਿੱਚ ਉਹ ਜਿਹੜੇ ਆ ਉੱਥੇ ਆਪਣੇ ਡੈਕਾਂ ਤੇ ਚਲਾਏ ਜਾਣ, ਨਾ ਕਿ ਕਈ ਵਾਰੀ ਇੱਕ ਬੰਦਾ ਕਰਦਾ ਤੇ ਭਰਨੀ ਸਾਰਿਆਂ ਨੂੰ ਪੈਂਦੀ ਆ। ਉਹ ਪਿਛਲੇ ਸਾਲ ਐਸਾ ਵਰਤਾਰਾ ਵਰਤ ਗਿਆ ਜਿਹੜਾ ਅੱਜ ਤੱਕ ਸਾਨੂੰ ਸਾਰਿਆਂ ਨੂੰ ਸ਼ਰਮਸਾਰ ਕਰਦਾ। ਸੋ ਨਿਮਰਤਾ ਸਹਿਤ ਸਾਰੇ ਸਿੱਖ ਪੰਥ ਨੂੰ ਔਰ ਉਚੇਚੇ ਤੌਰ ਤੇ ਜਿੰਨੇ ਟਰੈਕਟਰਾਂ ਵਾਲੇ, ਟਰਾਲੀਆਂ ਵਾਲੇ ਉੱਥੇ ਪਹੁੰਚਦੇ ਆ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਜਾਬਤੇ ਦੇ ਵਿੱਚ ਰਹਿਣਾ। ਜਾਬਤਾ ਕੀ ਆ? ਕਿ ਜੀ ਕਹਿਣਾ ਤੇ ਜੀ ਕਹਾਉਣਾ, ਪਿਆਰ ਸਾਰਿਆਂ ਨਾਲ ਕਰਨਾ, ਅਦਬ ਸਤਿਕਾਰ ਦੇ ਨਾਲ ਰਹਿਣਾ ਤੇ ਅਦਬ ਸਤਿਕਾਰ ਹੀ ਸਿਖਾਲਣਾ। ਇਹੋ ਗੁਰੂ ਖਾਲਸੇ ਨੂੰ ਸਤਿਗੁਰੂ ਜੀ ਨੇ ਸੁਮੱਤ ਬਖਸ਼ਿਸ਼ ਕੀਤੀ ਸੀ। ਸੋ ਸਾਰਿਆਂ ਨੂੰ ਬੇਨਤੀ ਵੀ ਹੁੱਲੜਬਾਜ਼ੀ ਵਾਲੇ ਜਿਹੜੇ ਮਸਲੇ ਉਹ ਬਿਲਕੁਲ ਨਾ ਕੀਤੇ ਜਾਣ। ਐਤਕੀਂ ਇੱਕ ਮਿਸਾਲ ਕਾਇਮ ਕਰ ਦਿਓ ਕਿ ਜਿੱਦਾਂ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਜਦੋਂ ਮਹਾਨ ਨਗਰ ਕੀਰਤਨ ਜੋਤ ਸਰੂਪ ਨੂੰ ਜਾਂਦਾ ਮੇਨ ਆਪਣੇ ਫਤਿਹਗੜ੍ਹ ਦੇ ਮੇਨ ਸਥਾਨ ਤੋਂ, ਤੇ ਸਾਰੇ ਕਿਵੇਂ ਨਿਮਰਤਾ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਤੇ ਗੱਤਕੇ ਦੇ ਵੀ ਨਾਲ। ਐਤਕੀਂ ਤਾਂ ਸੰਗਤ ਇੰਨੀ ਸੀ ਵੀ ਗੱਤਕਾ ਖੇਡਣ ਦਾ ਕਿਸੇ ਨੂੰ ਸਬੱਬ ਹੀ ਨਹੀਂ ਮਿਲ ਸਕਿਆ। ਸੋ ਇੱਥੇ ਉਦੋਂ ਵੱਡਾ ਇਕੱਠ ਹੁੰਦਾ ਤੇ ਮੈਂ ਸਮਝਦਾ ਵੀ ਸਾਰੇ ਖਾਲਸਾ ਪੰਥ ਨੂੰ ਰਲ ਕੇ ਇਹ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਉੱਥੇ ਘਟ ਜਾਂਦੀਆਂ, ਉਹ ਘਟਨਾਵਾਂ ਅਗਾਂਹ ਤੋਂ ਨਾ ਘਟਣ, ਇਸ ਕਰਕੇ ਬੜੇ ਸ਼ਾਂਤੀਪੂਰਵਕ ਆਉਣਾ ਤੇ ਸ਼ਾਂਤੀਪੂਰਵਕ ਜਾਣਾ।